ਹਾਂਜੀ, ਮੈਚਿੰਗ ਸੂਟ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ ਇਸ ਦੇ ਨਾਲ 2.5 ਮੀਟਰ ਨਾਰਮਲ ਪਣੇ ਵਿੱਚ ਔਰ ਇਸ ਦੇ ਨਾਲ ਜੋ ਬਾਟਮ ਹੈ, ਉਹ ਵੀ ਤੁਹਾਨੂੰ ਸ਼ੈਡੋ ਪ੍ਰਿੰਟ ਵਾਲੀ 2.5 ਮੀਟਰ ਮਿਲੇਗੀ। 950 ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਦੁਪੱਟਾ ਸੂਟ ਰਹਿਣਗੇ ਜੀ ਇਹ ਵਾਲੇ। ਇਹ ਆਪਣੇ ਕੋਲ 5 ਮੀਟਰ ਸੂਟ ਰਹੇਗਾ ਗਿੰਜ਼ਾ ਕਾਟਨ ਦਾ ਔਰ ਇਸ ਦੇ ਨਾਲ 2.5 ਮੀਟਰ ਦੁਪੱਟਾ ਮਿਲੇਗਾ। ਵਿਦਆਊਟ ਦਾ ਸਾਰੇ ਸੂਟ ਨੇ ਜੋ ਉਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਗਰਮੀਆਂ ਦਾ ਫੈਬਰਿਕ ਬਹੁਤ ਹੀ ਅੱਛਾ ਇਹਨਾਂ ਸੂਟਾਂ ਦਾ ਫੈਬਰਿਕ। 5 ਮੀਟਰ ਸੂਟ ਦੀ ਕੱਟ ਆ, 2.5 ਮੀਟਰ ਇਸ ਦੇ ਨਾਲ ਦੁਪੱਟਾ। ਤੁਸੀਂ ਇਸ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ ਔਰ ਜੋ ਇਸ ਦਾ ਪ੍ਰਾਈਸ ਆ 1290। ਕਿਸੇ ਵੀ ਸੂਟ ਬਾਰੇ ਤੁਸੀਂ ਜਾਣਕਾਰੀ ਲੈਣ ਦੇ ਲਈ, ਡਿਟੇਲ ਦੇ ਲਈ WhatsApp ਤੇ ਮੈਸੇਜ ਕਰਕੇ ਤੁਹਾਨੂੰ ਡਿਟੇਲ ਪੂਰੀ ਫੁੱਲ ਸੂਟ ਦੀ ਦਿੱਤੀ ਜਾਏਗੀ। ਹਾਂਜੀ, ਆਪਾਂ ਇਹ ਆਫਰ ਲੈ ਕੇ ਆਏ ਆ ਇਸ ਵੀਡੀਓ ਦੇ ਵਿੱਚ ਤਿੰਨ ਸੂਟਾਂ ਵਾਲੀ। ਤਿੰਨ ਸੂਟਾਂ ਦਾ ਪ੍ਰਾਈਸ ਵੀ ਤੁਹਾਨੂੰ ਦੱਸਾਂਗੇ ਔਰ ਤੁਸੀਂ ਪਹਿਲਾਂ ਫੈਬਰਿਕ ਬਾਰੇ ਜਾਣਕਾਰੀ ਲੈ ਲਓ। ਪ੍ਰਿੰਟਡ ਸ਼ਰਟ ਰਹੇਗੀ ਰਿਓਨ ਕਾਟਨ ਦੀ, ਇਸ ਦੇ ਨਾਲ 175 ਵੱਡੇ ਪਣੇ ਦੇ ਵਿੱਚ ਸ਼ਰਟ ਰਹੇਗੀ, ਪਲੇਨ ਇਸ ਦੇ ਨਾਲ ਬਾਟਮ ਰਹੇਗੀ ਰਿਓਨ ਦੀ 2.5 ਮੀਟਰ ਨਾਰਮਲ ਪਣੇ ਦੇ ਵਿੱਚ ਬਾਟਮ ਰਹੇਗੀ ਔਰ ਵਿਦਆਊਟ ਦੁਪੱਟਾ ਸੂਟ ਨੇ, ਵਿਦਆਊਟ ਹੀ ਲਾਈਨਿੰਗ ਸਟਿਚ ਹੋਣਗੇ ਵਾਲੇ ਸੂਟ। ਤੁਸੀਂ ਤਿੰਨ ਸੂਟਾਂ ਦਾ ਸਕਰੀਨਸ਼ਾਟ ਲੈ ਕੇ WhatsApp number mention ਆ, ਉਸ ਤੇ ਸੈਂਡ ਕਰਕੇ 1150 ਦੇ ਵਿੱਚ ਤਿੰਨ ਸੂਟ ਬਾਈ ਕਰ ਸਕਦੇ ਹੋ। ਤੁਸੀਂ ਇਹਨਾਂ ਵਿੱਚੋਂ ਤਿੰਨ ਸੂਟ ਨਹੀਂ ਬਾਈ ਕਰਨਾ ਚਾਹੁੰਦੇ, ਇੱਕ ਬਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ 450 ਦੇ ਵਿੱਚ ਵੀ ਇੱਕ ਸੂਟ ਬਾਈ ਕਰ ਸਕਦੇ ਹੋ। ਤਿੰਨ ਸੂਟ ਜੇ ਬਾਈ ਕਰਨਾ 1150 ਵਿੱਚ, ਘਰ ਬੈਠੇ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਸ਼ਿਪਿੰਗ ਆਪਣੀ ਨਹੀਂ ਹੁੰਦੀ ਔਰ ਕੈਸ਼ ਔਨ ਡਿਲੀਵਰੀ ਵੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਤੇ ਆਰਡਰ ਕਰ ਸਕਦੇ ਹੋ। ਬਹੁਤ ਹੀ ਸੋਹਣੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਹਾਂਜੀ, ਇਹ ਰਹਿਣਗੇ ਆਪਣੇ ਕੋਲ matching suit, without dupatta suit ਨੇ। ਇਸ ਦਾ ਫੈਬਰਿਕ ਬਹੁਤ ਹੀ ਅੱਛਾ ਇਹਨਾਂ ਸੂਟਾਂ ਦਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। 2.5 ਮੀਟਰ ਤੁਹਾਨੂੰ ਸ਼ਰਟ ਦੀ ਕੱਟ ਮਿਲੇਗੀ, 2.5 ਮੀਟਰ ਇਸ ਦੇ ਨਾਲ ਬਾਟਮ ਮਿਲੇਗੀ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਵਿਦਆਊਟ ਦੁਪੱਟਾ ਮਿਲਣਗੇ। 1299 ਵਿੱਚ ਤੁਸੀਂ ਕੋਈ ਵੀ ਇਹਨਾਂ ਦੇ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਬਹੁਤ ਅੱਛਾ ਫੈਬਰਿਕ ਆ, ਸੂਟਾਂ ਦੀ ਪੂਰੀ ਫੁੱਲ ਗਾਰੰਟੀ ਹੈ ਇਹਨਾਂ ਦੀ, ਨਾ ਇਸ ਦਾ ਫੈਬਰਿਕ ਖਰਾਬ ਹੁੰਦਾ, ਨਾ ਇਸ ਦਾ ਕਲਰ ਖਰਾਬ ਹੁੰਦਾ। ਬਹੁਤ ਹੀ ਜ਼ਿਆਦਾ ਡਿਮਾਂਡ 'ਚ ਸੂਟ ਸੀ, ਬਹੁਤ ਜ਼ਿਆਦਾ ਸੇਲ ਹੋ ਰਿਹਾ ਸੀ, ਨਿਊ ਪ੍ਰਿੰਟ ਆਏ ਸੀ, ਆਪਾਂ ਐਡ ਕਰਤੇ। ਹਾਂਜੀ, ਇਹ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਐਂਡ ਤੱਕ ਬਣਿਆ ਰਿਹਾ ਕਰੋ ਵੀਡੀਓ ਤੋਂ, ਕਿਉਂਕਿ ਆਪਾਂ ਆਫਰ ਐਡ ਕਰਦੇ ਹੁੰਨੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖੇ, ਉਸ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਐਂਡ ਜੋ ਹੁਣ ਮੈਚਿੰਗ ਸੂਟ ਨੇ, ਇਹ 450 ਦਾ ਸੂਟ ਰਹੇਗਾ, ਕਾਟਨ ਦਾ ਸੂਟ ਰਹੇਗਾ, ਕਾਟਨ ਦੀ ਬਾਟਮ ਰਹੇਗੀ, ਵਿਦਆਊਟ ਦੁਪੱਟਾ ਮਿਲਣਗੇ। ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਲਈ thank you.